ਚੈੱਕ ਜੀ, ਆਹ ਝੂਮਰ ਸਿਰਫ ਤੁਹਾਨੂੰ 800 ਰੁਪਏ 'ਚ ਮਿਲ ਜੂਗਾ।
ਬਿਲਕੁਲ।
ਅੱਛਾ ਬਾਈ।
ਬਿਲਕੁਲ।
ਅੱਛਾ ਬਾਈ ਜੀ, ਹੁਣ ਕਿਸੇ ਨੇ ਲੈ ਕੇ ਜਾਣਾ, ਉਹਦਾ ਕਿਵੇਂ ਪ੍ਰਬੰਧ ਆ?
ਇਹ ਬਾਕਸ ਪੈਕ ਹੋ ਜਾਂਦਾ ਪੂਰਾ। ਆ ਜਿਵੇਂ ਇਹ ਅਸੀਂ ਪਟਿਆਲੇ ਭੇਜਿਆ ਝੂਮਰ ਇਹ।
ਆਹ ਦੇਖੋ ਲਾਈਟਸ ਆਹ ਵਾਲੀਆਂ ਨੇ ਕੁਝ ਤੇ ਕੁਝ ਆਹ ਵਾਲੀਆਂ ਲਾਈਟਸ ਨੇ। ਇਹ ਸਜਾਵਟੀ ਨੇ ਤੇ ਆਹ ਵੈਸੇ ਗਲੀਆਂ 'ਚ ਚਾਨਣ ਕਰਨ ਵਾਸਤੇ ਆਪਾਂ ਆਪਣੇ ਗੇਟਾਂ ਤੇ ਲਾਉਣੀਆਂ ਨੇ।
ਇਹ ਗੇਟ ਲਾਈਟਾਂ ਨੇ, ਹਾਂਜੀ।
ਆਹ ਚੈੱਕ ਕਰਾਓ ਜੀ।
ਗੇਟ ਲਾਈਟਾਂ ਦੇ ਆਰਟੀਕਲ ਮਿਲ ਜਾਣਗੇ।
ਜੀ, ਇਹ ਵੀ ਬਹੁਤ ਵਧੀਆ ਨੇ ਜੀ। ਇਹ ਕਿੰਨੇ? ਸਿਰਫ 750 ਰੁਪਏ 'ਚ ਟੂਟੀ ਵਾਲਾ ਗੀਜ਼ਰ, ਸਾਲ ਦੀ ਗਾਰੰਟੀ।
ਬਿਲਕੁਲ ਜੀ।
ਤੇ ਪਿੱਛੇ ਹੈਂਗ ਕਰਨ ਲਈ, ਟੰਗਣ ਲਈ ਆ ਵੀ ਆਪਸ਼ਨ ਦਿੱਤੀ ਹੈ। ਹਾਂ ਜੀ, ਇਹ ਕਿੰਨੇ ਦਾ ਸੀਗਾ ਇਹਦਾ ਆਹ ਪ੍ਰਾਈਸ?
ਇਹ ਹੈਗਾ ਪ੍ਰੀਮੀਅਮ ਰੇਂਜ ਦੇ ਵਿੱਚ ਆਂਦਾ ਇਹ, ਮਤਲਬ 65 ਤੋਂ 7000 ਦੀ ਰੇਂਜ ਚ ਮਿਲੇਗਾ। ਰੋਟੇਟਿੰਗ ਵਾਲਾ ਝੂਮਰ ਆ ਇਹ।
ਕੀ ਬਾਤ ਹੈ ਜੀ।
ਹਾਂਜੀ, ਓਪਨ ਚੈਲੰਜ ਹੈ, ਤੁਹਾਨੂੰ ਕਿਤੋਂ ਵੀ ਇੰਨੀ ਸਸਤੀ ਪੈਨਲ ਨਹੀਂ ਮਿਲੇਗੀ।
ਲਓ ਜੀ, ਕਰੋ ਚੈੱਕ ਤੁਸੀਂ ਇਹਨਾਂ ਦੇ ਰੇਟ। ਰੇਂਜ ਕਿੰਨੀ ਤੱਕ ਨੇ ਜਿਹੜੀਆਂ ਤੁਸੀਂ ਕਿਹਾ ਹੈਂਗਿੰਗ ਲਾਈਟਸ ਨੇ ਜਿਹੜੀਆਂ?
ਇਹ 750 ਤੋਂ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ।
ਆਹ ਜਿਵੇਂ ਸਪਰਿੰਗ ਵਾਲੀ ਹੋ ਗਈ, ਇਹ 750 ਰੁਪਏ ਦੀ ਮਿਲੇਗੀ ਤੁਹਾਨੂੰ।
ਜੀ ਜੀ
3 ਕਲਰ ਦੇ ਵਿੱਚ ਆਂਦੀ ਆ ਇਹ।
ਅੱਛਾ ਜੀ, ਵਾਟ ਹੁੰਦਾ ਨਾ?
ਹਾਂਜੀ,
30 ਵਾਟ ਤੋਂ ਸ਼ੁਰੂ ਹੋ ਕੇ 120 ਵਾਟ ਤੱਕ ਹੈਗੀ ਆ ਤੇ 700 ਰੁਪਏ ਤੋਂ ਸ਼ੁਰੂ ਹੈ ਜੀ।
ਬਹੁਤ ਹੀ ਘੱਟ ਰੇਟ ਮਿਲੇਗਾ ਆਪਣੇ ਕੋਲ।
ਅੱਛਾ ਜੀ।
ਰੇਟ ਦੀ ਆਪਣੀ ਓਪਨ ਚੈਲੰਜ ਹੋਏਗਾ, ਇੰਨਾ ਕੁ ਘੱਟ ਰੇਟ ਹੋਏਗਾ ਆਪਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ, ਵਲੌਗ ਦੇ ਵਿੱਚ ਜੀ। ਤੇ ਆਪਾਂ ਤੁਹਾਨੂੰ ਲਾਸਟ ਵਲੌਗ ਦਿਖਾਇਆ ਜੀ, ਆਪਾਂ ਖੰਨੇ ਆਏ ਸੀਗੇ ਤੇ ਇਹਨਾਂ ਕੋਲ ਹੋਰ ਵੀ ਬਾਈਆਂ ਕੋਲ ਸਮਾਨ ਹੈ, ਗੁਰੂ ਨਾਨਕ ਹੋਲਸੇਲ ਵਾਲਿਆਂ ਕੋਲ। ਤੇ ਝੂਮਰ ਵਿਖਾਵਾਂਗੇ ਤੁਹਾਨੂੰ, LED lights ਤੇ ਹੋਰ ਘਰੇ ਯੂਜ਼ ਕਰਨ ਵਾਲੀਆਂ ਜਿਹੜੀਆਂ ਆਈਟਮਸ ਨੇ ਆਪਣੇ ਘਰ ਨੂੰ ਸਜਾਉਣ ਲਈ, ਜਿਵੇਂ ਗੀਜ਼ਰ ਆ ਗਏ ਜਾਂ ਇਹੋ ਜਿਹੀਆਂ ਲਾਈਟਸ ਆ ਗਈਆਂ, ਘਰ ਨੂੰ ਸਜਾਉਣ ਵਾਸਤੇ ਵਰਤੋਂ ਵਾਲੀਆਂ ਚੀਜ਼ਾਂ ਦਿਖਾਉਣ ਲੱਗਿਆ। ਵਲੌਗ ਦੇ ਐਂਡ ਤੱਕ ਬਣੇ ਰਹੋ। ਤੇ ਬਾਈ ਜੀ, ਕਰ ਦੋ ਸ਼ੁਰੂ ਜੀ। ਮੈਂ ਸਭ ਤੋਂ ਪਹਿਲਾਂ ਕਹਾਂਗਾ ਝੂਮਰ ਆ ਜਿਹੜੇ, ਇਹਨਾਂ ਤੋਂ ਸ਼ੁਰੂ ਕਰੋ।
ਹਾਂਜੀ।
ਹਾਂਜੀ।
ਝੂਮਰ ਸਾਡੇ ਕੋਲ ਬਹੁਤ ਸਸਤੀ ਰੇਂਜ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ।
ਦਿਖਾਓ ਜੀ ਸਾਰੇ। ਅੱਛਾ ਜੀ।
ਝੂਮਰ ਸਾਡੇ ਕੋਲ ਛੋਟੇ ਸਾਈਜ਼ ਦਾ ਸ਼ੁਰੂ ਹੋ ਜਾਂਦਾ, ਇਸ ਸਾਈਜ਼ ਦਾ ਮਿਲ ਜਾਏਗਾ 800 ਰੁਪਏ ਤੋਂ।
ਅੱਛਾ ਜੀ।
800 ਰੁਪਏ ਤੋਂ ਸ਼ੁਰੂ ਹੋ ਜਾਏਗਾ।
ਅੱਛਾ, 800 ਦਾ, ਆਹ 800 ਦਾ ਜੀ ਝੂਮਰ?
ਹਾਂਜੀ।
ਲਓ ਜੀ, ਆ ਕਰੋ ਚੈੱਕ ਜੀ, ਆਹ ਝੂਮਰ ਸਿਰਫ ਤੁਹਾਨੂੰ 800 ਰੁਪਏ 'ਚ ਮਿਲ ਜੂਗਾ।
ਬਿਲਕੁਲ।
ਤੇ ਅੱਛਾ ਬਾਈ ਜੀ, ਇੱਕ ਉਹ ਸਾਹਮਣੇ ਆ ਜੀ, ਜ਼ੂਮ ਕਰਕੇ ਦਿਖਾਇਓ ਮਾੜਾ ਜਿਹਾ ਜੀ ਆਹ ਵਾਲਾ। ਹਾਂ, ਆਹ ਜਿਹੜਾ ਕਿਵੇਂ ਆ ਜੀ?
ਇਹ ਵਾਲਾ ਹੈਗਾ ਜੀ ਪੱਖੇ ਵਾਲਾ ਝੂਮਰ ਜੀ।
ਅੱਛਾ ਜੀ।
ਹਾਂਜੀ, ਇਹ ਸਾਡੇ ਕੋਲ 4500 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ ਜੀ। ਓਕੇ।
ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਆਉਂਦੇ ਨੇ ਇਹਦੇ ਵਿੱਚ।
ਜੀ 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 ਅੱਛਾ ਜੀ।
ਤੇ ਹਾਂਜੀ।
ਇਹ 4500 ਦਾ ਜੀ?
ਹਾਂਜੀ, 4500 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਇਸ ਤਰ੍ਹਾਂ ਦੇ।
ਤੇ ਇੱਕ ਆਹ ਵਾਲਾ ਜੀ, ਇਹ ਜਿਹੜਾ ਘੁੰਮਦਾ ਪਿਆ ਜੀ ਇਹ?
ਇਹ ਘੁੰਮਣ ਵਾਲਾ ਝੂਮਰ ਆ ਜੀ ਇਹ।
ਜੀ ਜੀ।
ਇਹ ਮਲਟੀ ਕਲਰ ਦੇ ਵਿੱਚ ਆਂਦਾ ਇਹ।
ਅੱਛਾ ਜੀ।
RGB ਕਹਿ ਲਓ ਇੱਕ ਤਰ੍ਹਾਂ ਦਾ।
ਹੂੰ ਹੂੰ
ਤੇ ਇਸ ਦੀ ਵੀ ਸਟਾਰਟਿੰਗ, ਮਤਲਬ ਇਹ ਸੇਮ ਝੂਮਰ ਸਾਡੇ ਕੋਲ 500 mm ਦਾ ਮਿਲ ਜਾਏਗਾ ਸਿਰਫ 2200 ਰੁਪਏ ਦਾ।
ਅੱਛਾ, ਆਹ 2200 ਦਾ ਜੀ?
ਬਿਲਕੁਲ ਜੀ।
ਇਹਦਾ ਕੀ ਸਾਈਜ਼ ਆ?
ਇਹ 500 mm ਸਾਈਜ਼ ਹੈ ਜੀ ਇਸ ਝੂਮਰ ਦਾ।
500 mm।
ਹਾਂਜੀ।
ਇਹ ਕਿੰਨੇ ਦਾ ਹੁਣ ਇਹ ਜਿਹੜਾ ਹੈਗਾ ਇਹ?
ਇਹ 2200 ਰੁਪਏ ਦਾ ਪਏਗਾ ਜੀ।
ਅੱਛਾ ਜੀ, ਇਹ ਝੂਮਰ ਜਿਹੜਾ ਘੁੰਮਦਾ ਪਿਆ ਰਾਉਂਡ ਸ਼ੇਪ ਦੇ ਵਿੱਚ, ਇਹ ਸਿਰਫ ਤੁਹਾਨੂੰ 2200 ਰੁਪਏ ਦਾ ਮਿਲ ਜੂਗਾ। ਤੇ ਬਾਈ ਜੀ, ਮੰਨ ਲਓ ਕਿਸੇ ਨੇ 3, 4, 5 ਲੈਣੇ ਹੁਣ ਕੁਆਂਟੀਟੀ ਦੇ ਵਿੱਚ?
ਕਰ ਦਾਂਗੇ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਸਾਡੇ ਕੋਲ ਪੂਰਾ ਸਟਾਕ ਕੀਤਾ ਹੁੰਦਾ।
ਸੇਮ ਮਾਡਲ?
ਬਿਲਕੁਲ।
ਠੀਕ ਹੈ, ਆਜੋ ਜੀ ਅੱਗੇ ਹੁਣ ਅਗਲੇ ਦੇਖੀਏ ਮਾਡਲ। ਆ ਸਾਰੇ ਨੇ ਬਾਈ ਜੀ, ਆਹ ਵੱਡਾ ਮਾਡਲ ਆ, ਆਹ ਕਿੰਨੇ ਦਾ ਪਊਗਾ ਜੀ ਆਹ?
ਇਹ 10,500 ਰੁਪਏ ਦਾ ਝੂਮਰ ਹੈ ਜੀ ਪੂਰਾ।
ਲਓ ਜੀ, ਆ ਬਾਈ ਜੀ ਨੇੜੇ ਦਿਖਾਓ ਕਰਾਂ ਜੀ, ਇਹ 10,500 ਦਾ ਤੁਹਾਨੂੰ ਮਿਲ ਜੂਗਾ।
ਵੱਡੇ ਸਾਈਜ਼ ਦੇ ਵਿੱਚ।
ਆਹ ਦੇਖੋ, ਆ ਉੱਪਰ ਤੱਕ ਹੈ ਜੀ ਇਹ। ਇਹ ਬਾਈ ਜੀ ਮੇਨਲੀ ਕਿੱਥੇ ਲਾਇਆ ਜਾਂਦਾ ਜਿਹੜਾ ਤੁਸੀਂ ਵੱਡਾ ਦਿਖਾ ਰਹੇ ਹੋ?
ਇਹ ਡਬਲ ਹਾਈਟ ਦੇ ਵਿੱਚ ਲੱਗਦਾ ਇਹ ਝੂਮਰ।
ਅੱਛਾ, ਜਿਵੇਂ ਪੌੜੀਆਂ 'ਚ?
ਬਿਲਕੁਲ।
ਪੌੜੀਆਂ ਦੇ ਉੱਪਰ ਸਿਰੇ ਤੱਕ ਜਿਹਦੀ ਮਮਟੀ ਹੋਵੇ।
ਹਾਂਜੀ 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 ਇਹਦੀ 6 ਤੋਂ ਲੈ ਕੇ 7 ਫੁੱਟ ਦੀ ਹਾਈਟ ਹੁੰਦੀ ਹੈ ਪੂਰੀ।
ਜੀ ਜੀ
7 ਤੋਂ ਲੈ ਕੇ 10 ਫੁੱਟ ਤੱਕ ਕਵਰ ਕਰ ਲੈਂਦਾ ਚੇਨ ਦੇ ਨਾਲ।
ਜੀ।
ਤੇ 10,500 ਦਾ ਝੂਮਰ ਆ ਇਹ।
ਸਿਰਫ 10,500 ਦਾ।
ਤੇ ਹਾਂਜੀ ਹਾਂਜੀ ਬਿਲਕੁਲ।
ਅੱਛਾ ਬਾਈ ਜੀ, ਹੁਣ ਕਿਸੇ ਨੇ ਲੈ ਕੇ ਜਾਣਾ, ਉਹਦਾ ਕਿਵੇਂ ਪ੍ਰਬੰਧ ਆ?
ਇਹ ਬਾਕਸ ਪੈਕ ਹੋ ਜਾਂਦਾ ਪੂਰਾ।
ਓਕੇ।
ਆ ਜਿਵੇਂ ਇਹ ਅਸੀਂ ਪਟਿਆਲੇ ਭੇਜਿਆ ਝੂਮਰ ਇਹ।
ਓ, ਮੇਰੇ ਸ਼ਹਿਰ ਵੀ ਇਹੀ ਭੇਜਦੇ ਨੇ ਪਟਿਆਲੇ।
ਉੱਥੋਂ, ਹਾਂਜੀ ਹਾਂਜੀ, ਇਹ ਉੱਥੇ ਹੀ ਬਣਨ ਵਾਸਤੇ ਆਇਆ ਸਪੈਸ਼ਲ, ਕਿਉਂਕਿ ਉੱਥੇ ਦੇ ਇਲੈਕਟ੍ਰੀਸ਼ੀਅਨ ਨੂੰ ਸਮਝ ਨਹੀਂ ਆਇਆ, ਤਾਂ ਕਰਕੇ ਅਸੀਂ ਨਾਲ ਦੀ ਨਾਲ ਰੈਡੀ ਵੀ ਕਰਕੇ ਦੇ ਦਿੰਦੇ ਹਾਂ।
ਹੂੰ ਹੂੰ ਅੱਛਾ ਜੀ। ਓਕੇ, ਸੋ ਆ ਆ ਗਿਆ ਜੀ ਇੱਕ, ਆਹ ਦਿਖਾਓ ਬਾਈ ਜੀ, ਇਹ ਕਿਵੇਂ ਹੈ ਜੀ?
ਹਾਂਜੀ, ਇਹ ਵੀ ਡਬਲ ਹਾਈਟ ਦੇ ਵਿੱਚ ਝੂਮਰ ਆ। ਇਹ ਵੀ 10,500 ਦਾ ਹੀ ਪੈਂਦਾ ਵਿਦ LED complete.
ਅੱਛਾ ਜੀ। Okay.
ਇਹਦੇ ਵਿੱਚ ਬੱਲਬ ਨਹੀਂ ਪੈਂਦੇ, LEDs ਹੁੰਦੀਆਂ ਨੇ ਇਹਦੇ ਵਿੱਚ।
ਅੱਛਾ ਜੀ। ਓਕੇ ਜੀ, ਠੀਕ ਹੈ ਬਾਈ ਜੀ।
ਹਾਂਜੀ
ਝੂਮਰ ਤਾਂ ਤੁਹਾਡੇ ਕੋਲ ਸਾਰੇ ਬਹੁਤ ਸੋਹਣੇ ਨੇ। ਆਹ ਫੁੱਲਾਂ ਵਾਲਾ ਆ ਗਿਆ, ਆ ਗਿਆ, ਆ ਵੀ ਬਹੁਤ ਸੋਹਣਾ। ਆਹ ਕਿਵੇਂ ਹੈ ਜੀ? ਸਿੰਗਲ ਵਾਲਾ ਤਾਂ ਹਨਾ ਜੀ?
ਹਾਂਜੀ ਹਾਂਜੀ ਇਹ ਹੈਂਡਮੇਡ ਹੁੰਦਾ ਜੀ, ਇਹ ਅਸੀਂ ਆਪ ਹੀ ਬਣਾ ਕੇ ਤਿਆਰ ਕਰਦੇ ਹਾਂ ਇਹ।
ਅੱਛਾ ਜੀ, ਇਹ ਕਿੰਨੇ ਦਾ ਪਊਗਾ ਜੀ?
ਹਾਂਜੀ, ਇਹ ਤਾਂ ਸਟਾਰਟਿੰਗ ਸਾਡੇ ਕੋਲ ਮਤਲਬ 2500 3000 ਤੋਂ ਹੋ ਜਾਂਦੀ ਹੈ ਇਹਨਾਂ ਦੀ।
ਇਹ ਕਿੰਨੇ ਦਾ? ਆਹ ਸਾਈਜ਼ ਦਿਖਾਇਓ ਨੇੜਿਓਂ ਬਾਈ ਜੀ, ਆਹ ਸਾਈਜ਼ ਕਿੰਨੇ ਦਾ ਪਊਗਾ ਆਪਾਂ ਨੂੰ?
ਇਹ ਵੀ 10,500 ਦਾ ਹੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਬਿਲਕੁਲ ਜੀ,
ਅੱਛਾ, ਅੱਗੇ ਤੱਕ ਦਿਖਾ ਦਈਏ। ਲਓ ਜੀ, ਹੁਣ ਰੇਟ ਤੁਹਾਨੂੰ ਪਤਾ ਲੱਗ ਗਿਆ ਵੀ 800 ਰੁਪਏ ਤੋਂ ਝੂਮਰ ਸ਼ੁਰੂ ਨੇ, ਤੁਸੀਂ ਇਹਨਾਂ ਬਾਈਆਂ ਕੋਲ ਲੈ ਸਕਦੇ ਹੋ। ਤੇ ਅੱਗੇ ਰੇਂਜ 10, 15, 20 ਹਜ਼ਾਰ ਤੱਕ ਤੁਹਾਨੂੰ ਮੇਰੇ ਹਿਸਾਬ ਨਾਲ 6-7 ਹਜ਼ਾਰ ਦੇ ਵਿੱਚ ਵੀ, 5-6 ਹਜ਼ਾਰ ਚ ਵੀ ਟੌਪ ਦਾ ਮਿਲ ਜੂ ਹਨਾ ਜੀ?
ਬਹੁਤ ਸੋਹਣਾ ਝੂਮਰ ਦੇ ਦਾਂਗੇ ਆਪਣੇ।
ਹਾਂਜੀ। ਤੇ ਬਾਕੀ ਬਾਈ ਜੀ, ਮੈਂ ਉਹ ਸਾਹਮਣੇ ਲਾਈਟਸ ਦੇਖੀਆਂ ਸੀਗੀਆਂ LED ਜਿਹੜੀਆਂ ਮਤਲਬ ਬਹੁਤ ਜ਼ਿਆਦਾ ਰੋਸ਼ਨੀ ਹੁੰਦੀ ਜਿਹਨਾਂ ਵਾਲ ਲਾਈਟਸ, ਉਹ ਵੀ ਆਪਾਂ ਨੂੰ ਦਿਖਾ ਦਿਓ ਤੁਸੀਂ।
ਬਾਲ ਲਾਈਟਾਂ, ਹਾਂਜੀ ਬਿਲਕੁਲ ਜੀ। ਬਾਲ ਲਾਈਟਾਂ ਚਲਾ ਦਿਓ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਲਾਈਟਸ ਆਹ ਵਾਲੀਆਂ ਨੇ ਕੁਝ, ਤੇ ਕੁਝ ਆਹ ਵਾਲੀਆਂ ਲਾਈਟਸ ਨੇ। ਇਹ ਸਜਾਵਟੀ ਨੇ ਤੇ ਆਹ ਵੈਸੇ ਗਲੀਆਂ 'ਚ ਚਾਨਣ ਕਰਨ ਵਾਸਤੇ ਜਾਂ ਆਪਾਂ ਆਪਣੇ ਘਰੇ ਲਾਉਣਾ ਹਨਾ, ਬਗੀਚੇ ਬਗੂਚੇ ਦੇ ਵਿੱਚ।
ਹਾਂਜੀ, ਬਾਲ ਲਾਈਟਾਂ ਵੀ ਸਾਡੇ ਕੋਲ 300 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਇਹ।
ਅੱਛਾ ਜੀ।
ਹਾਂਜੀ, ਬਹੁਤ ਹੀ ਸਸਤੀਆਂ ਨੇ।
ਅੱਛਾ ਜੀ।
ਤੇ 300 ਰੁਪਏ ਤੋਂ ਲੈ ਕੇ 1000 1200 ਰੁਪਏ ਤੱਕ ਸਾਰੀ ਰੇਂਜ ਮਿਲ ਜਾਏਗੀ ਆਪਣੇ ਕੋਲ।
ਅੱਛਾ, ਇਹ ਮਤਲਬ ਡਰਾਇੰਗ ਰੂਮ ਵਗੈਰਾ 'ਚ, ਲੌਬੀਜ਼ ਵਗੈਰਾ 'ਚ ਲਾਉਣ ਵਾਸਤੇ ਹੁੰਦੀਆਂ ਹਨਾ ਜੀ ਮੇਨਲੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਕਿੰਨੇ ਤੋਂ ਕਿਹਾ ਤੁਸੀਂ ਸਟਾਰਟ?
300 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਵਾਲ ਲਾਈਟ ਆਪਣੇ ਕੋਲ।
ਲਓ ਜੀ, ਵਾਲ ਲਾਈਟਾਂ ਨੇ ਆ 300 ਤੋਂ ਸ਼ੁਰੂ ਨੇ। ਆ ਦਿਖਾਓ ਬਾਈ ਜੀ ਨੇੜੇ। ਬਾਈ ਜੀ, 300 ਵਾਲੀ ਕਿਹੜੀ ਹੈ ਇਹਨਾਂ ਦੇ ਵਿੱਚੋਂ ਸਭ ਤੋਂ ਜਿਹੜੀ ਸਟਾਰਟਿੰਗ ਵਾਲੀ ਹੈ?
ਜਿਹੜੀ ਆਹ ਸਟਾਰਟਿੰਗ ਵਾਲੀ ਆਹ ਲੱਗੀ ਹੈ ਜੀ, ਬਿਲਕੁਲ ਜੀ।
ਆਹ ਜੀ, ਆਹ ਲਾਈਟ ਤੁਹਾਨੂੰ ਹੁਣ ਲਾ ਲਓ ਸਾਹਿਬ ਇਹੋ ਜੀ 300 ਦੀ ਆ, ਆਹ 500 ਦੀ ਰੇਂਜ 'ਚ ਹੋਊਗੀ ਨੀਅਰ ਅਬਾਊਟ 500।
ਹਾਂਜੀ ਹਾਂਜੀ, ਨੀਅਰ ਅਬਾਊਟ। ਇਹ ਸਾਰੀ ਹੈਂਡਮੇਡ ਨੇ, ਟਰਕਿਸ਼ ਡਿਜ਼ਾਈਨ ਮਿਲੇਗਾ ਇਹਦੇ ਵਿੱਚ।
ਆਹ ਲਓ ਜੀ, ਆ ਚੈੱਕ ਕਰੋ ਜੀ, ਇਹ ਬਹੁਤ ਵਧੀਆ ਲੱਗਦੀਆਂ ਹਨਾ ਜੀ ਲੱਗੀਆਂ ਡਰਾਇੰਗ ਰੂਮ ਦੇ ਵਿੱਚ ਇਹੋ ਜੀਆਂ ਹਨਾ ਸਟੈਂਡ ਤੇ।
ਹਾਂਜੀ ਹਾਂਜੀ
ਇਹ ਲੱਕੜ ਦਾ ਬਾਈ ਜੀ ਸਟੈਂਡ ਕਿ ਪਲਾਸਟਿਕ ਆ?
ਹਾਂਜੀ ਹਾਂਜੀ, ਸਾਰਾ ਲੱਕੜ ਦਾ ਹੋਏਗਾ ਤੇ ਉੱਪਰ ਗਲਾਸ ਹੋਏਗਾ ਜੀ ਸਾਰਾ।
ਆਹ ਲੱਕੜ ਦਾ ਪਿੱਛੇ ਸਟੈਂਡ ਹੈ ਜੀ। ਆਹ ਚੈੱਕ ਕਰੋ ਜੀ ਨੇੜਿਓਂ, ਇਹ ਚੀਜ਼ਾਂ ਨੇ ਬਾਈ ਜੀ ਹਰਾਂ ਕੋਲ। ਤੇ ਬਾਈ ਜੀ ਹੁਣ ਗੱਲ ਕਰਦੇ ਆਪਾਂ ਆਹ ਜਿਹੜੀਆਂ ਲਾਈਟਸ ਦੀ, ਇਹ ਕਿਵੇਂ ਨੇ ਜੀ?
ਇਹ ਫਲੱਡ ਲਾਈਟਾਂ ਆਪਣੇ ਕੋਲ 300 ਰੁਪਏ ਤੋਂ ਸ਼ੁਰੂ ਹੋ ਜਾਂਦੀ, ਬਹੁਤ ਹੀ ਸਸਤੀਆਂ ਨੇ ਆਪਣੇ ਕੋਲੇ।
ਅੱਛਾ ਜੀ, ਜਿਵੇਂ ਆਹ ਜੀ, ਆਹ ਕਿੰਨੀ ਕੁ?
ਇਹ ਕਮਰਸ਼ੀਅਲ ਯੂਜ਼ ਦੇ ਵਿੱਚ ਆਉਂਦੀਆਂ ਨੇ ਸਪੈਸ਼ਲੀ, ਤੇ ਸਾਡੇ ਕੋਲੇ ਇਦਾਂ ਦੀ ਫਲੱਡ ਲਾਈਟਾਂ ਮਿਲ ਜਾਣਗੀਆਂ।
ਜੀ ਜੀ। ਅੱਛਾ ਜੀ, ਦਿਖਾਇਓ ਬਾਈ ਜੀ ਨੇੜਿਓਂ।
ਗਰੰਟੀ ਵਾਲੀ, ਨੌਨ ਗਰੰਟੀ ਵਾਲੀ ਦੋਨੋਂ ਤਰ੍ਹਾਂ ਦੀਆਂ ਮਿਲ ਜਾਣਗੀਆਂ ਸਾਡੇ ਕੋਲ ਫਲੱਡ ਲਾਈਟਸ ਵਗੈਰਾ।
ਲਓ ਜੀ, ਕਰੋ ਚੈੱਕ।
ਹਾਂਜੀ,
ਅੱਛਾ ਬਾਈ, ਆਹ ਕਿਵੇਂ ਕਿਹਾ ਤੁਸੀਂ, ਕਿੰਨੇ ਦੀ ਪੈਂਦੀ ਹੈ ਇਹ?
ਇਹ ਹੈਗੇ ਕਮਰਸ਼ੀਅਲ ਫਲੱਡ ਲਾਈਟ ਹੈ ਜੀ, ਇਹ 2 ਸਾਲ ਦੀ ਗਰੰਟੀ ਦੇ ਨਾਲ ਆਉਂਦੀ ਹੈ ਇਹ, ਤੇ ਇਹ 1000 1100 ਰੁਪਏ ਰੇਂਜ 'ਚ ਹੁੰਦੀ ਹੈ।
ਅੱਛਾ ਜੀ। ਜੀ ਜੀ। ਕੰਜ਼ੰਪਸ਼ਨ ਦੀ ਗੱਲ ਕਰੀਏ, ਬਿਜਲੀ ਦੀ ਖਪਤ ਦੀ ਕਿੰਨੀ ਕਰਦੀਆਂ ਨੇ? ਜਿਵੇਂ ਆਪਾਂ ਦੇਖਦੇ ਆ ਨਾ ਵੱਡੀਆਂ ਲਾਈਟਾਂ ਦਾ ਚਾਨਣ ਜ਼ਿਆਦਾ ਹੁੰਦਾ, ਪਰ ਲਾਈਟ ਵੀ ਬਹੁਤ ਖਾਂਦੀਆਂ ਫਿਰ ਉਹ।
ਇਹ 100 ਵਾਟ ਦੀ ਹੁੰਦੀ ਹੈ। ਬਿਲਕੁਲ ਜੀ, ਇਹ 100 ਵਾਟ ਦੀ ਹੁੰਦੀ ਹੈ, ਪਰ ਇਹ ਇੰਨੀ ਇਲੈਕਟ੍ਰਿਸਿਟੀ ਨਹੀਂ ਕੰਜ਼ਿਊਮ ਕਰਦੀਆਂ ਇਹ।
ਅੱਛਾ ਜੀ। ਅੱਛਾ ਅੱਛਾ ਜੀ।
ਤੇ ਹਾਂਜੀ।
ਕੰਜ਼ੰਪਸ਼ਨ ਵਾਈਜ਼ ਠੀਕ ਹੈ, ਖਪਤ ਘੱਟ ਹੁੰਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਬਾਕੀ ਕੁਝ ਆਹ ਲਾਈਟਸ ਪਈਆਂ ਨੇ ਬਾਈ ਜੀ, ਆਪਾਂ ਆਪਣੇ ਗੇਟਾਂ ਤੇ ਲਾਉਣੀਆਂ ਨੇ, ਆਹ ਚੈੱਕ ਕਰਾਓ ਜੀ।
ਇਹ ਗੇਟ ਲਾਈਟਾਂ ਨੇ ਜੀ, ਹਾਂਜੀ। ਇਹ ਗੇਟ ਲਾਈਟਾਂ ਦੇ ਆਰਟੀਕਲ ਮਿਲ ਜਾਣਗੇ।
ਜੀ, ਇਹ ਵੀ ਬਹੁਤ ਵਧੀਆ ਨੇ ਜੀ। ਇਹ ਕਿੰਨੇ ਤੋਂ ਸਟਾਰਟ?
ਇਹ 600 ਰੁਪਏ ਤੋਂ ਪੇਅਰ ਸ਼ੁਰੂ ਹੋ ਜਾਂਦਾ ਆਪਣੇ ਕੋਲ, 600 ਰੁਪਏ ਤੋਂ।
ਅੱਛਾ ਜੀ। ਲਓ ਜੀ, ਇਹ 600 ਰੁਪਏ ਦਾ ਜੋੜਾ ਜਿਹੜਾ ਸ਼ੁਰੂ ਹੈ।
ਹਾਂਜੀ।
ਬਾਈ ਜੀ ਰੇਟ ਵਾਕਈ ਹੋਲਸੇਲ ਨੇ ਨਾ ਸਾਰੇ?
ਤੇ ਆਹ ਸਭ ਤੋਂ ਬਿਲਕੁਲ ਜੀ ਬਿਲਕੁਲ, ਬੇਫਿਕਰ ਰਹੋ ਤੁਸੀਂ।
<laughs> ਲਓ ਜੀ, ਕਰੋ ਚੈੱਕ।
ਇਹ 800 ਰੁਪਏ ਦਾ ਪੇਅਰ ਮਿਲੇਗਾ ਤੁਹਾਨੂੰ, ਸਟੀਲ ਦੇ ਵਿੱਚ ਪੂਰਾ ਗਲਾਸ ਮਿਲੇਗਾ। ਇਹਦਾ ਵਜ਼ਨ ਚੈੱਕ ਕਰੋ ਤੁਸੀਂ।
ਬਿਲਕੁਲ ਹੈਵੀ ਹੈ ਜੀ।
ਹਾਂਜੀ ਹਾਂਜੀ, ਪੂਰੀ ਹੈਵੀ ਹੈ ਜੀ ਇਹ, ਪੂਰਾ ਸਟੀਲ ਦਾ ਬਣਿਆ, ਟਫਨ ਗਲਾਸ ਲੱਗਿਆ ਇਹਦੇ ਵਿੱਚ।
ਇਹ ਸਟੀਲ ਦਾ ਬਣਿਆ ਸਾਰਾ ਹਨਾ ਜੀ? ਲਓ ਜੀ, ਕਰੋ ਚੈੱਕ।
ਇਹ 800 ਰੁਪਏ ਦਾ ਪੇਅਰ ਮਿਲੇਗਾ ਤੁਹਾਨੂੰ ਇਹ।
ਅੱਛਾ ਜੀ, 800 ਰੁਪਏ ਦਾ ਜੋੜਾ, ਯਾਨੀ ਕਿ 400 ਰੁਪਏ ਦੀ ਲਾਈਟ ਪੈ ਜਾਊਗੀ।
ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ
ਭਾਜੀ ਵੈਸੇ ਜੇ ਆਪਾਂ ਨਾਰਮਲ ਸ਼ਾਪ ਦੀ ਗੱਲ ਕਰੀਏ, ਮੈਨੂੰ ਲੱਗਦਾ ਵੀ ਉੱਥੇ ਤਾਂ ਆਪਾਂ ਨੂੰ 2000 ਦਾ ਜੋੜਾ ਮਿਲੂਗਾ, ਜਿੱਥੋਂ ਤੱਕ ਮੇਰਾ ਆਈਡੀਆ, ਕਿਉਂਕਿ ਇਹਨਾਂ ਚੀਜ਼ਾਂ ਦਾ ਮੁੱਲ ਬਹੁਤ ਜ਼ਿਆਦਾ ਲਿਆ ਜਾਂਦਾ ਜੀ ਹਨਾ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਤੇ ਬਾਕੀ ਤੁਹਾਡੇ ਕੋਲ ਆਏ ਆ ਵੀ ਸਾਡਾ ਫਰਜ਼ ਬਣਦਾ ਐਕਸਪਲੋਰ ਕਰਨਾ।
ਤੇ ਸਾਡੇ ਕੋਲ ਹੈਂਗਿੰਗ ਲਾਈਟਸ ਮਿਲ ਜਾਣਗੀਆਂ, ਆਹ ਹੈਂਗਿੰਗ ਲਾਈਟਸ ਲੱਗੀਆਂ ਹੋਈਆਂ ਨੇ।
ਅੱਛਾ ਜੀ। ਲਓ ਜੀ, ਆ ਹੈਂਗ ਕਰਨ ਵਾਲੀਆਂ ਯਾਨੀ ਕਿ ਟੰਗਣ ਵਾਲੀਆਂ ਲਾਈਟਾਂ ਵੀ ਦੇਖ ਲਓ। ਮੇਰੇ ਤੇ ਬਾਈ ਨਿਗਾਹ ਇਕੱਲੇ ਝੂਮਰ ਤੇ ਹੀ ਪਈ ਸੀ, ਇੱਥੇ ਤਾਂ ਹੋਰ ਵੀ ਬਹੁਤ ਸਮਾਨ ਹੈ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਹੈਂਗ ਕਰਨ ਵਾਲੀਆਂ ਲਾਈਟਸ ਨੇ।
ਇਹ ਸਾਡੇ ਕੋਲ ਸ਼ੁਰੂ ਹੋ ਜਾਂਦੇ 300 ਰੁਪਏ ਤੋਂ ਇਹ ਵੀ।
ਅੱਛਾ, ਇਹ ਵੀ 300 ਤੋਂ ਸ਼ੁਰੂ ਨੇ, ਵਿੱਚੇ ਤਾਰ ਤੂਰ ਸਾਰਾ ਕੁਝ।
ਬਿਲਕੁਲ ਜੀ ਬਿਲਕੁਲ, ਸਾਰਾ ਕੰਪਲੀਟ ਸੈੱਟ ਮਿਲੇਗਾ ਤੁਹਾਨੂੰ ਇਹ।
ਅੱਛਾ ਜੀ, 300 ਰੁਪਏ ਦਾ।
ਹਾਂਜੀ।
ਲਓ ਜੀ,
ਤੇ ਇਸ ਤੋਂ ਇਲਾਵਾ ਸਾਡੇ ਕੋਲ ਹੈਂਗਿੰਗ ਦੇ ਵਿੱਚ ਹੋਰ ਵੀ ਪੂਰੀ ਵੈਰਾਈਟੀ ਹੈਗੀ ਆ।
ਚਲੋ ਜੀ, ਚਲੋ ਚੱਲਦੇ ਆਂ ਪਿੱਛੇ ਜੀ।
ਆ ਜਾਓ, ਆ ਰਹੀ ਹੈਂਗਿੰਗ ਲਾਈਟ ਦੇ ਵਿੱਚ, ਜਿਵੇਂ ਸਪਰਿੰਗ ਵਾਲਾ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਇਹਦਾ।
ਆਹ ਦੇਖੋ। ਅੱਛਾ, ਹਾਂ ਜੀ ਹਾਂ।
ਆਲਾ ਸਪਰਿੰਗ ਮਿਲ ਜਾਏਗਾ, 750 ਰੁਪਏ ਤੋਂ ਸ਼ੁਰੂ ਹੋ ਜਾਂਦਾ ਸਪਰਿੰਗ ਇਹ।
ਅੱਛਾ ਜੀ, 750 ਦਾ।
ਇੰਨਾ ਸਸਤਾ ਮੈਨੂੰ ਨਹੀਂ ਲੱਗਦਾ ਵੀ ਕਿਤੋਂ ਵੀ ਮਿਲੇਗਾ ਤੁਹਾਨੂੰ ਆਪਣੀ।
ਨਹੀਂ ਬਿਲਕੁਲ, ਵਾਕਈ ਜਿਹੜੀ ਤੁਹਾਡੇ ਝੂਮਰ ਦੀ ਰੇਂਜ ਹੈ ਨਾ ਬਾਈ ਜੀ, ਇਹ ਮੈਨੂੰ ਬਹੁਤ ਪਸੰਦ ਆਈ। ਪਸੰਦ ਦੇ ਨਾਲ ਨਾਲ ਰੇਟ ਵੀ ਬਹੁਤ ਵਧੀਆ ਲੱਗੇ ਮੈਨੂੰ, ਕਿਉਂਕਿ ਪਤਾ ਕੀ, ਇੰਨੀ ਮੈਂ ਹੁਣ ਇੱਕ ਗੱਲ ਦੱਸਾਂ ਜੀ ਬਾਈ ਜੀ, ਘਰ ਪਾਉਣਾ ਔਖਾ ਵੈਸੇ, ਪਰ ਪਾ ਲੈਂਦਾ ਬੰਦਾ ਹਰ ਕੋਈ, ਉਹਨੂੰ ਸਜਾਉਣਾ, ਉਹਨੂੰ ਮੇਨਟੇਨ ਕਰਨਾ ਔਖਾ ਜ਼ਿਆਦਾ, ਕਿਉਂਕਿ ਮੇਨਟੇਨ ਕਰਨ ਦੇ ਵਿੱਚ ਕੀ ਚੀਜ਼ਾਂ ਲੱਗਦੀਆਂ, ਲਾਈਟਸ ਹੋ ਗਈਆਂ, ਘਰ ਦੇ ਵਿੱਚ ਲੱਕੜ ਦਾ ਕੰਮ, ਇਸ ਤਰ੍ਹਾਂ ਝੂਮਰ ਲਗਾਉਣੇ ਸਾਰੀਆਂ।
ਬਿਲਕੁਲ ਜੀ ਬਿਲਕੁਲ। ਹਾਂਜੀ, ਬਿਲਕੁਲ ਜੀ।
ਹੁਣ ਆਹ ਝੂਮਰ ਦੇਖੋ ਕਿੰਨਾ ਵਧੀਆ ਰਾਉਂਡ ਸ਼ੇਪ ਦੇ ਵਿੱਚ ਆ, ਜਿਹੜਾ ਤੁਸੀਂ ਮੈਨੂੰ ਕਿੰਨੇ ਦਾ ਕਿਹਾ ਸੀਗਾ? ਆਹ ਵਾਲਾ ਦਿਖਾਇਓ ਜੀ, ਆਹ ਵਾਲਾ।
ਉੱਪਰ ਵਾਲਾ
ਹਾਂ ਜੀ, ਇਹ ਕਿੰਨੇ ਦਾ ਸੀਗਾ ਇਹਦਾ ਆਹ ਪ੍ਰਾਈਸ?
ਇਹ ਹੈਗਾ ਪ੍ਰੀਮੀਅਮ ਰੇਂਜ ਦੇ ਵਿੱਚ ਆਉਂਦਾ ਇਹ, ਮਤਲਬ 65 ਤੋਂ 7000 ਦੀ ਰੇਂਜ 'ਚ ਮਿਲੇਗਾ।
ਜੀ,
ਰੋਟੇਟਿੰਗ ਵਾਲਾ ਝੂਮਰ ਆ ਇਹ।
ਕੀ ਬਾਤ ਹੈ ਜੀ।
ਹਾਂਜੀ। ਇਸ ਤੋਂ ਇਲਾਵਾ ਸਾਡੇ ਕੋਲੇ ਓਰੀਐਂਟ ਕੰਪਨੀ ਦੇ ਵਿੱਚ ਪੈਨਲ ਮਿਲ ਜੇਗੀ। ਇਹ 12 ਵਾਟ ਦੀ ਪੈਨਲ ਹੈ, ਇਸ ਦੇ ਵਿੱਚ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਜੀ ਜੀ
10 ਵਾਟ ਮਿਲ ਜੇਗੀ, 12 ਵਾਟ ਮਿਲ ਜੇਗੀ।
ਜੀ ਜੀ।
10 ਵਾਟ ਦੇ ਉੱਪਰ ਅਗਰ ਆਪਾਂ ਪ੍ਰਾਈਸਿੰਗ ਦੀ ਗੱਲ ਕਰਦੇ ਹਾਂ, 170 ਰੁਪਏ ਮਿਲੇਗੀ।
ਇਹ ਡਾਊਨ ਸੀਲਿੰਗ 'ਚ ਲੱਗਣ ਵਾਲੀਆਂ ਲਾਈਟਾਂ ਨੇ।
ਹਾਂਜੀ, ਡਾਊਨ ਸੀਲਿੰਗ ਵਾਲੀ ਆਈਟਮ ਹੈ ਇਹ।
ਲਓ ਜੀ, ਇਹ ਕਿੰਨੇ ਦੀ ਹੈ ਜੀ ਇਹ?
ਇਹ 10 ਵਾਟ ਦੀ ਮਿਲੇਗੀ ਤੁਹਾਨੂੰ 170 ਰੁਪਏ ਦੀ, 2 ਸਾਲ ਦੀ ਗਰੰਟੀ ਦੇ ਨਾਲ, ਓਰੀਐਂਟ ਕੰਪਨੀ ਦੇ ਵਿੱਚ।
ਅੱਛਾ ਜੀ, ਉਹ ਵੀ ਓਰੀਐਂਟ ਦੀ ਬ੍ਰਾਂਡ 'ਚ।
ਓਪਨ ਚੈਲੰਜ ਹੈ, ਤੁਹਾਨੂੰ ਕਿਤੋਂ ਵੀ ਇੰਨੀ ਸਸਤੀ ਪੈਨਲ ਨਹੀਂ ਮਿਲੇਗੀ।
ਲਓ ਜੀ, ਕਰੋ ਚੈੱਕ ਤੁਸੀਂ ਇਹਨਾਂ ਦੇ ਰੇਟ।
ਹਾਂਜੀ
ਮੇਰੇ ਹੀ ਹਰ ਵਲੌਗ ਦੇ ਵਿੱਚ ਬਾਈ ਜੀ ਵਾਰ-ਵਾਰ ਇਹੀ ਕਹਿਣਾ, ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਨਫੋਰਮੇਸ਼ਨ ਆਪਦੇ ਵੀਰ ਭਰਾ ਜਿਹੜੇ ਮੇਰੇ ਨਾਲ ਜੁੜੇ ਨੇ, ਜੇ ਮੈਨੂੰ ਇੰਨਾ ਬੰਦਾ 16,000 ਮਹਾਰਾਜ ਦੀ ਕਿਰਪਾ ਨਾਲ ਸਬਸਕ੍ਰਾਈਬਰ ਹੋ ਗਏ, ਹਨਾ ਜੀ, ਮੇਰੇ ਨਾਲ ਇੰਨੇ ਜਣੇ ਜੁੜੇ ਨੇ, ਤਾਂ ਉਹਨਾਂ ਨੂੰ ਇਨਫੋਰਮੇਸ਼ਨ ਵਧੀਆ ਪ੍ਰੋਵਾਈਡ ਕਰਾਂ ਕਿੱਥੋਂ ਕੀ ਸਸਤਾ ਮਿਲਦਾ।
ਬਿਲਕੁਲ ਜੀ। ਹਾਂਜੀ,
ਅੱਛਾ ਬਾਈ ਜੀ, ਆਹ ਤੁਸੀਂ ਕਹਿ ਰਹੇ ਸੀ ਆਹ ਵੀ ਲਾਈਟਸ ਨੇ ਨਾਲ?
ਬਿਲਕੁਲ। ਇਹ ਵੀ ਸਾਡੇ ਕੋਲ ਵਾਲ ਲਾਈਟਸ ਦੀ ਪੂਰੀ ਮਤਲਬ ਪ੍ਰੀਮੀਅਮ ਰੇਂਜ ਹੈ।
ਜੀ ਜੀ। ਹੂੰ ਹੂੰ ਇਹ ਕੀ ਪ੍ਰਾਈਸ ਤੋਂ ਸ਼ੁਰੂ ਨੇ ਜੀ, ਕੀ ਰੇਟ ਹੈ ਇਹਨਾਂ ਦਾ?
ਹਾਂਜੀ, ਇਹ 750, 850 ਇਦਾਂ ਤੋਂ ਮਤਲਬ ਪ੍ਰੀਮੀਅਮ ਰੇਂਜ ਸ਼ੁਰੂ ਹੋ ਜਾਂਦੀ ਆ, ਜਿਹੜੀ ਮਾਰਕੀਟ ਦੇ ਵਿੱਚ ਇਹ 2000 ਪਲੱਸ ਦੀ ਸੇਲ ਹੁੰਦੀ ਹੈ ਇਹ।
ਅੱਛਾ ਜੀ। ਜੀ ਜੀ।
ਹਾਂਜੀ,
ਲਓ ਜੀ, ਕਰੋ ਚੈੱਕ। ਤੇ ਬਾਕੀ ਆ ਬਾਈ ਜੀ ਆਹ ਰੇਂਜ ਕਿੰਨੀ ਤੱਕ ਨੇ ਜਿਹੜੀਆਂ ਤੁਸੀਂ ਕਿਹਾ ਹੈਂਗਿੰਗ ਲਾਈਟਸ ਨੇ ਜਿਹੜੀਆਂ?
ਇਹ 750 ਤੋਂ ਸ਼ੁਰੂ ਹੋ ਜਾਂਦੀ ਆ।
ਅੱਛਾ ਜੀ।
ਆਹ ਜਿਵੇਂ ਸਪਰਿੰਗ ਵਾਲੀ ਹੋ ਗਈ, ਇਹ 750 ਰੁਪਏ ਦੀ ਮਿਲੇਗੀ ਤੁਹਾਨੂੰ।
ਜੀ ਜੀ।
3 ਕਲਰ ਦੇ ਵਿੱਚ ਆਉਂਦੀ ਆ ਇਹ।
ਅੱਛਾ ਜੀ।
ਹਾਂਜੀ,
ਲਓ ਜੀ, ਇਹ ਹੈਗੀਆਂ ਲਾਈਟਸ। ਅੱਛਾ ਬਾਈ, ਸੋਲਰ ਲਾਈਟ ਬਾਰੇ ਤੁਸੀਂ ਕਹਿ ਰਹੇ ਸੀ, ਕਿਵੇਂ ਆ ਜੀ, ਕੀ ਪ੍ਰਾਈਸ ਇਹਦਾ? ਸਾਹਮਣੇ ਦਿਖਾਇਓ ਵੀਰੇ, ਨੇੜੇ ਦਿਖਾਇਓ।
ਇਹ ਸੋਲਰ ਵਾਲੀ ਸਟਰੀਟ ਲਾਈਟ ਮਿਲ ਜੇਗੀ ਆਪਣੇ ਕੋਲ, ਬਹੁਤ ਜ਼ਿਆਦਾ ਹੌਟ ਸੈਲਿੰਗ ਆਈਟਮ ਹੈ ਇਹ।
ਅੱਛਾ ਜੀ, ਆਹ ਵਾਲੀ।
ਹਾਂਜੀ, ਵੱਡਾ ਪੈਨਲ ਮਿਲ ਜਾਏਗਾ, ਛੋਟਾ ਪੈਨਲ ਵੀ ਮਿਲ ਜਾਏਗਾ।
ਜੀ ਜੀ। ਅੱਛਾ ਜੀ।
ਇਸ ਦੇ ਵਿੱਚ ਆ ਸਾਡੇ ਕੋਲ 30 ਵਾਟ ਤੋਂ ਸ਼ੁਰੂ ਹੋ ਜਾਂਦੀ ਆ।
ਆਹ ਛੋਟੇ ਵਾਲੀ 30 ਵਾਟ ਦੀ ਹੈ ਜੀ?
ਇਹ ਹੈਗੀ 60 ਵਾਟ ਦੀ ਹੈ ਜੀ।
ਅੱਛਾ, ਇਹ 60 ਦੀ ਹੈ।
ਇਹ 120 ਵਾਟ ਦੀ ਹੈ ਜੀ।
120 ਦੀ। ਅੱਛਾ, 30 ਤੋਂ ਸਟਾਰਟ ਹੈ ਵੈਸੇ ਆਪਣੇ ਕੋਲ
ਹਾਂਜੀ, 30 ਵਾਟ ਤੋਂ ਸ਼ੁਰੂ ਹੋ ਜਾਂਦੀ ਹੈ, 750 ਰੁਪਏ ਦੀ ਮਿਲੇਗੀ ਸੋਲਰ ਪੈਨਲ।
30 ਵਾਟ ਵਾਲੀ। ਇਹ ਸੋਲਰ ਸਿਸਟਮ ਨਾਲ ਚੱਲਦੀਆਂ ਨੇ ਜੀ?
ਹਾਂਜੀ, ਬਿਲਕੁਲ ਜੀ। ਪੂਰਾ ਉੱਪਰ ਇਹਦੇ ਉੱਪਰਲੀ ਸਾਈਡ ਪੈਨਲ ਲੱਗਿਆ ਹੁੰਦਾ ਤੇ ਸਾਰੀ ਰਾਤ ਚੱਲਦੀ ਰਹਿੰਦੀ ਹੈ, ਆਪੇ ਔਨ ਆਪੇ ਆਫ ਹੋ ਜਾਂਦੀ ਹੈ।
ਜੀ ਜੀ। ਅੱਛਾ ਜੀ। ਤੇ ਬਾਈ ਜੀ, ਜੇ ਇਹਨੂੰ ਆਪਾਂ ਲਾਈਟ ਤੇ ਕਰਨਾ ਹੋਵੇ ਤਾਂ ਵੀ ਚੱਲ ਜਾਂਦੀ ਕਿ ਇਕੱਲੇ ਸੋਲਰ ਤੇ ਹੀ ਚੱਲਦੀ?
ਨਹੀਂ, ਸਿਰਫ ਸੋਲਰ ਤੇ ਚੱਲੇਗੀ ਇਹ।
ਅੱਛਾ ਜੀ, ਠੀਕ ਹੈ ਜੀ।
ਇਨਬਿਲਡ ਬੈਟਰੀ ਹੁੰਦੀ ਹੈ ਇਹਦੇ ਵਿੱਚ। ਹਾਂਜੀ,
ਕਿਵੇਂ ਹੁਣ ਬਾਰਿਸ਼ ਕਣੀਆਂ ਦੇ ਵਿੱਚ ਭਿੱਜ ਜੇ ਜਾਂ ਕੁਝ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ ਇਹੋ ਜੀ?
ਨਹੀਂ ਬਿਲਕੁਲ ਵੀ ਨਹੀਂ, ਆਊਟਡੋਰ ਮਤਲਬ ਪੂਰਾ IP67 rating ਹੁੰਦੀ ਹੈ ਇਹਦੇ ਵਿੱਚ।
ਜੀ ਜੀ। ਓਕੇ।
ਹਾਂਜੀ
ਚਲੋ ਜੀ, ਟੈਕਨੀਕਲੀ ਬਾਈ ਜੀ ਤੁਹਾਨੂੰ ਨੌਲੇਜ ਦੇ ਰਹੇ ਨੇ।
ਹਾਂਜੀ
ਤੇ ਕਹਿੰਦੇ ਆ ਵੀ 30 ਵਾਟ ਤੋਂ ਸਾਡੇ ਕੋਲ, 30 ਵਾਟ ਹੁੰਦਾ ਨਾ, 30 ਵਾਟ ਤੋਂ ਸ਼ੁਰੂ ਹੋ ਕੇ 120 ਵਾਟ ਤੱਕ ਹੈਗੀ ਆ ਤੇ 700 ਰੁਪਏ ਤੋਂ ਸ਼ੁਰੂ ਹੈ ਜੀ।
ਹਾਂਜੀ, 30 ਵਾਟ ਜੀ। ਬਿਲਕੁਲ ਜੀ। ਹਾਂਜੀ,
ਬਾਕੀ ਤੁਸੀਂ ਆਪਣੀ ਵੀਡੀਓ ਲਾਈਕ ਸ਼ੇਅਰ ਕਰਕੇ ਆਓਗੇ, ਕਮੈਂਟ ਕਰੋਗੇ ਵਧੀਆ ਤੇ ਸਸਤਾ ਮਿਲੂ।
ਬਾਕੀ ਇੱਕ ਵਾਰ ਤੁਸੀਂ, ਹਾਂਜੀ, ਜੇ ਤੁਸੀਂ ਪੇਜ ਫੋਲੋ ਕਰਕੇ ਆਓਗੇ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਦੇਵਾਂਗੇ ਹਰ ਆਈਟਮ ਤੇ।
ਬਿਲਕੁਲ। ਅੱਛਾ, ਐਡਰੈਸ ਬਾਈ ਜੀ, ਐਡਰੈਸ ਦੱਸ ਦਿਓ ਇਸ ਵੀਡੀਓ 'ਚ ਵੀ।
ਆਪਣਾ ਐਡਰੈਸ ਹੈਗਾ ਖੰਨਾ ਲਲਹੇੜੀ ਰੋਡ ਚੌਂਕ, ਐਂਟਰ ਕਰਦੇ ਸਾਰ ਖੱਬੇ ਹੱਥ ਗੁਰੂ ਨਾਨਕ ਹੋਲਸੇਲ ਖੰਨਾ। ਤੁਸੀਂ ਅਗਰ ਵੀਡੀਓ ਦੇਖ ਕੇ ਪੇਜ ਫੋਲੋ ਕਰਕੇ ਆਓਗੇ ਤੁਹਾਨੂੰ ਬਹੁਤ ਹੀ ਜ਼ਿਆਦਾ ਸਸਤੀਆਂ ਆਈਟਮਾਂ ਮਿਲਣਗੀਆਂ।
ਜੀ। ਖੰਨਾ ਪੰਜਾਬ।
ਹਾਂਜੀ, ਖੰਨੇ ਪੰਜਾਬ ਦੇ ਵਿੱਚ ਆਪਣੀ ਸ਼ਾਪ ਹੈ ਇਹ।
ਜੀ ਜੀ।
ਹਾਂਜੀ
ਤੇ ਬਾਈ ਜੀ, ਮੈਨੂੰ ਹੁਣ ਇੰਡਕਸ਼ਨ ਚੁੱਲ੍ਹੇ ਤੁਸੀਂ ਕਹਿ ਰਹੇ ਸੀਗੇ ਆਪਣੇ ਕੋਲ ਹੈਗੇ, ਉਹ ਵੀ ਦਿਖਾ ਦਿਓ।
ਹਾਂਜੀ ਹਾਂਜੀ, ਬਿਲਕੁਲ ਜੀ।
ਵੈਸੇ ਤਾਂ ਵੀਡੀਓ ਆਪਣੀ ਸਾਰੀ ਸੀ ਸਜਾਵਟ ਤੇ, ਪਰ ਚੀਜ਼ ਮੈਨੂੰ ਵਧੀਆ ਲੱਗੀ, ਮੈਂ ਕਿਹਾ ਚਲੋ ਇਹ ਵੀ ਨੌਲੇਜ ਸ਼ੇਅਰ ਕਰ ਦਈਏ।
ਇੰਡਕਸ਼ਨ ਮਿਲ ਜਾਏਗਾ ਪਿਜਨ ਕੰਪਨੀ ਦੇ ਵਿੱਚ।
ਜਿਹਦੇ ਕੁੱਕਰ ਵਗੈਰਾ ਹਨਾ ਆਉਂਦੇ ਨੇ।
ਹਾਂਜੀ, ਕੁੱਕਰ ਵਗੈਰਾ, ਹਾਂਜੀ, ਪਿਜਨ ਦੇ।
ਅੱਛਾ ਜੀ, ਕਿੰਨੇ ਤੋਂ ਸ਼ੁਰੂ ਨੇ ਜੀ?
ਇਹ 1250 ਰੁਪਏ ਤੋਂ ਇੰਡਕਸ਼ਨ ਸ਼ੁਰੂ ਹੋ ਜਾਏਗਾ ਜੀ।
ਅੱਛਾ ਜੀ।
ਹਾਂਜੀ, ਸਾਡੇ ਕੋਲ ਪੂਰੀ ਰੇਂਜ ਮਿਲ ਜੇਗੀ ਇੰਡਕਸ਼ਨ ਦੇ ਵਿੱਚ, ਸਾਰੀਆਂ ਕੰਪਨੀਆਂ ਮਿਲ ਜਾਣਗੀਆਂ, ਬਹੁਤ ਹੀ ਘੱਟ ਰੇਟ ਮਿਲੇਗਾ ਆਪਣੇ ਕੋਲ।
ਜੀ ਜੀ। ਅੱਛਾ ਜੀ।
ਰੇਟ ਦੀ ਆਪਣੀ ਓਪਨ ਚੈਲੰਜ ਹੋਏਗਾ, ਇੰਨਾ ਕੁ ਘੱਟ ਰੇਟ ਹੋਏਗਾ ਆਪਣਾ।
ਜੀ ਜੀ। ਅੱਛਾ, ਆਹ ਸਾਰੇ ਦਿਖਾ ਦਿਓ ਬਾਈ, ਆਹ ਸਾਰੇ ਹੈਗੇ ਇਹਨਾਂ ਕੋਲ ਅਲੱਗ-ਅਲੱਗ ਆ।
ਹਾਂਜੀ
ਇਹ ਮਤਲਬ ਕਿ ਅਕੋਰਡਿੰਗ ਟੂ ਲੋਡ ਹੋਣਗੇ ਹਨਾ ਜੀ, ਕਿੰਨਾ ਲੋਡ ਲੈਂਦੇ ਨੇ ਇਹ।
ਹਾਂਜੀ ਹਾਂਜੀ, 1800 ਵਾਟ ਆਂਦਾ, 2200 ਵਾਟ ਆਂਦਾ, ਇਦਾਂ ਯੂਸੇਜ ਦੇ ਹਿਸਾਬ ਨਾਲ।
ਜੀ ਜੀ। ਆ ਵੀ ਫਿਲਿਪਸ ਦੇ ਵੀ ਹੈਗੇ ਨੇ ਬਾਈ ਜੀ, ਇਹ ਵੀ ਸਾਰੇ ਫਿਲਿਪਸ ਹੈਵਲਸ ਦੇ ਵੀ ਹੋਲਸੇਲ ਤੇ ਮਿਲਣਗੇ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਮਿਲਣਗੇ, ਆਪਣੀ ਕੰਪਨੀ ਬਿਲਿੰਗ ਹੁੰਦੀ ਆ।
ਬਜਾਜ ਦਾ ਆ ਗਿਆ ਜਿਵੇਂ। ਠੀਕ ਹੈ। ਬਾਕੀ ਬਾਈ ਜੀ ਇਹਨਾਂ ਕੋਲ ਸਮਾਨ ਬਹੁਤ ਹੈ ਜੀ।
ਹਾਂਜੀ
ਤੇ ਜਿਵੇਂ ਕਿ ਆ ਪੱਖੇ ਆ ਗਏ ਦੇਖੋ, ਹਨਾ? ਤੇ
ਇਹ BLDC fan ਨੇ ਊਸ਼ਾ ਕੰਪਨੀ ਦੇ ਵਿੱਚ, ਰਿਮੋਟ ਵਾਲੇ ਫੈਨ ਨੇ ਇਹ।
ਅੱਛਾ, ਰਿਮੋਟ ਵਾਲੇ।
ਹਾਂਜੀ, ਤੇ ਇਹ ਸਟਾਰਟਿੰਗ ਹੋ ਜਾਂਦੇ 2500-2600 ਰੁਪਏ ਤੋਂ।
ਅੱਛਾ ਜੀ।
ਹਾਂਜੀ, 2500 ਰੁਪਏ ਤੋਂ ਸ਼ੁਰੂ ਹੋ ਜਾਣਗੇ। ਆਪਣੇ ਕੋਲ ਓਰੀਐਂਟ ਦਾ ਫੈਨ ਮਿਲ ਜਾਏਗਾ BLDC। ਉਹ ਵੀ ਹੁਣ ਥੋੜੇ ਟਾਈਮ, ਇੱਕ ਹਫ਼ਤੇ ਬਾਅਦ ਸਾਡੇ ਕੋਲ ਸਟਾਕ ਆ ਰਿਹਾ ਓਰੀਐਂਟ ਫੈਨ ਦਾ। 2500 ਰੁਪਏ ਦਾ ਪੱਖਾ ਮਿਲੇਗਾ, ਜਿਹੜਾ ਆਨਲਾਈਨ ਤੁਹਾਨੂੰ 3000 ਪਲੱਸ ਦਾ ਮਿਲੇਗਾ।
ਜੀ ਜੀ
ਤੇ 2 ਸਾਲ 3 ਸਾਲ ਗਾਰੰਟੀ ਮਿਲੇਗੀ ਔਨ ਸਾਈਟ।
ਬਿਲਕੁਲ ਜੀ।
ਹਾਂਜੀ।
ਸੋ ਲਓ ਜੀ ਦੋਸਤੋ, ਹੁਣ ਮੈਂ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਈਆਂ ਨੇ। ਆਹ ਦੇਖੋ, ਆਹ ਮਤਲਬ ਕਿ ਆਹ ਲਾਈਟਸ ਜਿਹੜੀਆਂ ਗੇਟ ਤੇ ਲੱਗਣ ਵਾਲੀਆਂ ਤਾਂ ਬਾਹਲੀਆਂ ਹੀ ਸੋਹਣੀਆਂ ਨੇ। ਆਹ ਦੇਖੋ ਬਾਈ ਜੀ, ਜਿਹੜੀਆਂ ਗੇਟ ਤੇ ਲੱਗਣ ਵਾਲੀਆਂ ਲਾਈਟਸ ਹੁੰਦੀਆਂ ਨੇ, ਇਹਨਾਂ ਵਿੱਚ ਵੀ ਆਉਂਦੀਆਂ ਨੇ ਕੋਈ ਜਾਂ ਉਹਦੇ ਵਾਲੀਆਂ, ਜਿਵੇਂ ਤੁਸੀਂ ਉਹ ਦਿਖਾ ਰਹੇ ਸੀ ਮੈਨੂੰ, ਮਤਲਬ ਸੋਲਰ ਸਿਸਟਮ ਨਾਲ ਚੱਲਣ ਵਾਲੀਆਂ ਜੀ?
ਇਹ ਹਾਂਜੀ, ਸੋਲਰ ਵਾਲੀਆਂ ਵੀ ਕਰਦੇ ਹਾਂ ਜੀ ਆਪਾਂ, ਬਿਲਕੁਲ।
ਅੱਛਾ ਅੱਛਾ, ਉਹਦੇ 'ਚ ਵੀ ਆ ਜਾਂਦੀਆਂ ਨੇ। ਫਿਰ ਉਹ ਕਿੰਨੀ ਕੁ ਰੇਂਜ ਤੋਂ ਸਟਾਰਟ ਹੁੰਦੀਆਂ ਨੇ?
ਉਹ ਵੀ 1000 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ।
ਹੈਗੀਆਂ ਆਪਣੇ ਕੋਲ ਇਸ ਟਾਈਮ?
ਇਸ ਟਾਈਮ ਨਹੀਂ ਗਏ, ਉਹ ਸਟਾਕ ਖਤਮ ਸੀ।
ਅਵੇਲੇਬਲ ਹੋ ਜੂ ਕਿੰਨੇ ਚਿਰ ਤੱਕ?
ਬਿਲਕੁਲ ਜੀ, ਉਹ ਹਫ਼ਤੇ ਤੱਕ ਆ ਜਾਏਗੀ ਸਟਾਕ।
ਸੋਲਰ ਸਿਸਟਮ ਵਾਲੀਆਂ ਲਾਈਟਸ ਜਿਹੜੀਆਂ ਗੇਟਾਂ ਦੇ ਉੱਪਰ ਲਾਉਂਦੇ ਆ, ਪਿੱਲਰਾਂ ਤੇ, ਗੇਟਾਂ ਦੇ ਮੇਨ ਜਿਨ੍ਹਾਂ ਦੇ ਗੇਟ ਖੜੇ ਹੁੰਦੇ ਨੇ, ਜਿਹਨਾਂ ਨੂੰ ਕੌਲੇ ਕਹਿ ਲਓ, ਕੌਲਿਆਂ ਦੇ।
ਹਾਂਜੀ, ਕੌਲੇ।
ਕੌਲਿਆਂ ਤੇ ਲੱਗਣ ਵਾਲੀਆਂ ਲਾਈਟਸ ਨੇ ਜਿਹੜੀਆਂ ਸਾਈਡਾਂ ਤੇ, ਉਹ ਵੀ ਬਾਈ ਜੀ ਕਹਿੰਦੇ ਅਸੀਂ ਜਿਹੜੀਆਂ ਸੋਲਰ ਸਿਸਟਮ ਵਾਲੀਆਂ ਤਿਆਰ ਕਰਾ ਕੇ ਦੇ ਦਿੰਨੇ ਆ। ਤੇ ਬਾਕੀ ਆਹ ਅਲੱਗ ਚੀਜ਼ ਬਾਈ ਜੀ ਮੈਨੂੰ।
ਇਹ ਗਾਰਡਨ ਲਾਈਟਸ ਨੇ ਜੀ, ਇਹ ਵੀ ਕਿਸੇ ਸਾਡੀ ਕੋਠੀ ਤਿਆਰ ਹੋ ਰਹੀ ਸੀ, ਉੱਥੇ ਲੱਗਣੀ ਆ।
ਲਓ ਜੀ। ਲਓ ਜੀ, ਆਹ ਦਿਖਾਓ ਬਾਈ, ਇਹਦੀ ਸਪੈਸੀਫਿਕੇਸ਼ਨ ਦਿਓ ਮਾੜੀ ਜੀ। ਇਹਦੇ ਬਾਰੇ ਦੱਸੋ।
ਇਹ ਗਾਰਡਨ ਲਾਈਟ ਹੈ ਜੀ।
ਅੱਛਾ ਜੀ।
ਪੂਰੀ ਹਾਂਜੀ।
ਇਹ ਥੱਲੇ ਲੱਗਦੀਆਂ ਜੀ, ਹਨਾ? ਇਹ ਗਾਰਡਨ 'ਚ ਥੱਲੇ ਲੱਗਣ ਵਾਲੀਆਂ।
ਕਲਰ ਦੀ ਲਾਈਟ ਹੁੰਦੀ ਹੈ ਇਹਦੀ।
ਅੱਛਾ, ਲਿਓ ਜੀ, ਦਿਖਾਓ ਨੇੜੇ। ਆਹ ਦੇਖੋ ਜੀ, ਇਹ ਬਾਈ ਜੀ ਬਾਹਰੋਂ ਐਲੂਮੀਨੀਅਮ ਦਾ ਬਣਿਆ ਲੱਗਦਾ ਮੈਨੂੰ, ਹਨਾ?
ਪੂਰਾ ਐਲੂਮੀਨੀਅਮ ਦਾ ਹੋਏਗਾ।
ਲਓ ਜੀ, ਤੁਸੀਂ ਐਡਜਸਟ ਵੀ ਕਰ ਸਕਦੇ ਹੋ ਉੱਪਰ ਥੱਲੇ, ਹਨਾ?
ਹਾਂਜੀ।
ਕੀ ਪ੍ਰਾਈਸ ਰਹਿੰਦਾ ਜੀ ਇਹਨਾਂ ਦਾ?
ਭਾਜੀ, ਇਹ 450 ਦੀ ਰੇਂਜ ਚ ਹੁੰਦੀ ਹੈ ਇਹ।
ਬਸ?
ਹਾਂਜੀ, ਸਾਲ ਦੀ ਗਾਰੰਟੀ ਹੁੰਦੀ ਹੈ ਇਹਦੀ।
ਕਿਆ ਬਾਤ ਹੈ। ਲਓ ਜੀ, 450 ਇਹ ਚਾਰ ਪੰਜ ਲੱਗਦੇ ਆ ਮੇਨਲੀ ਗਾਰਡਨ 'ਚ।
ਹਾਂਜੀ ਹਾਂਜੀ, ਇੰਨੇ ਕੁ ਲੱਗਦੇ ਆ।
ਲਾਈਟ ਤਾਂ ਬਹੁਤ ਤਿੱਖੀ ਹੋਣੀ ਬਾਈ ਜੀ।
ਬਹੁਤ ਜ਼ਿਆਦਾ ਸ਼ਾਰਪ ਲਾਈਟ ਹੁੰਦੀ ਹੈ ਇਹਦੀ।
ਲਓ ਜੀ, ਕਰੋ ਚੈੱਕ। ਇਹ ਬਾਈ ਜੀ ਗਾਰੰਟੀ ਹੈ ਇਹਦੀ ਸਾਲ ਦੀ।
ਤੇ ਉਸ ਤੋਂ ਇਲਾਵਾ ਸਾਡੇ
ਕਰੋ ਚੈੱਕ। ਸਮਾਨ ਤਾਂ ਬਾਈ ਜੀ ਹੋਰਾਂ ਨੇ ਬਹੁਤ ਰੱਖਿਆ ਹੋਇਆ, ਵਿੱਚ ਵਿੱਚ ਕਈ ਸਮਾਨ ਇਹੋ ਜਿਹੇ ਨੇ ਜਿਹੜੇ ਮੈਂ ਦੱਸ ਰਿਹਾ ਬਾਈ ਜੀ ਨੂੰ ਕਿ ਬਾਈ ਜੀ ਆਹ ਵੀ ਦਿਖਾ ਹੀ ਦਿਓ, ਕਿਉਂਕਿ ਇੱਥੇ ਇੰਨਾ ਜ਼ਿਆਦਾ ਹੈ ਕਿ ਬੰਦਾ ਭੁੱਲ ਜਾਂਦਾ ਦੇਖ ਕੇ ਜੀ। ਆਹ ਇੱਧਰ ਦੇਖੋ ਪਿੱਛੇ ਤੁਸੀਂ ਸਾਰਾ, ਇਹ ਸਾਰੀਆਂ ਲਾਈਟਸ ਦਾ ਸੈਕਸ਼ਨ ਆ ਬਾਈ ਜੀ ਅਲੱਗ-ਅਲੱਗ।
ਹਾਂਜੀ, ਅਪ ਡਾਊਨ।
ਸਜਾਵਟੀ, ਕਿਉਂਕਿ ਜੇ ਆਪਾਂ ਕੱਲੀ ਕੱਲੀ ਦਿਖਾਉਣ ਲੱਗ ਗਏ ਨਾ ਤੇ ਫਿਰ ਵੀਡੀਓ ਬਹੁਤ ਜਿਹੜੀ ਜ਼ਿਆਦਾ ਲੰਮੀ ਉਹ ਚੱਲ ਜਾਂਦੀ ਹੈ ਜੀ। ਲਓ ਜੀ, ਇੱਕ ਆਹ ਨਵੀਂ ਚੀਜ਼ ਦੀ ਅਨਬਾਕਸਿੰਗ ਕਰਤੀ ਬਾਈ ਜੀ ਨੇ। ਆਹ ਦਿਖਾਓ ਜੀ, ਇਹ ਕੀ ਹੈ ਬਾਈ ਜੀ? ਤੁਸੀਂ ਨਵਾਂ ਸੱਪ ਕੱਢਤਾ।
ਇਹ ਹੈਗਾ ਸਰਦੀਆਂ ਵਾਲੀ ਆਈਟਮ, ਟੂਟੀ ਵਾਲਾ ਗੀਜ਼ਰ, ਬਹੁਤ ਸੇਲ ਹੁੰਦਾ ਇਹ।
ਅੱਛਾ ਜੀ।
ਹਾਂਜੀ।
ਲਓ ਜੀ, ਇਹ ਚੱਕੋ ਟੂਟੀ ਵਾਲਾ ਗੀਜ਼ਰ।
1 ਸਾਲ ਦੀ ਗਾਰੰਟੀ ਆਂਦਾ, ਸਿਰਫ 750 ਰੁਪਏ ਦਾ ਮਿਲੇਗਾ।
ਅੱਛਾ ਜੀ।
ਹਾਂਜੀ, ਤੇ ਤੁਸੀਂ ਵੀਡੀਓ ਦੇਖ ਕੇ ਆਓਗੇ, ਤੁਹਾਨੂੰ ਹੋਰ ਵੀ ਸਸਤਾ ਦਵਾਂਗੇ।
ਇਹ ਹੈ ਜੀ ਟੂਟੀ ਵਾਲਾ ਗੀਜ਼ਰ, 1 ਸਾਲ ਦੀ ਗਾਰੰਟੀ ਦੇ ਨਾਲ ਸਿਰਫ 750 ਰੁਪਏ ਚ ਟੂਟੀ ਵਾਲਾ ਗੀਜ਼ਰ, ਸਾਲ ਦੀ ਗਾਰੰਟੀ। ਤੇ ਪਿੱਛੇ ਹੈਂਗ ਕਰਨ ਲਈ, ਟੰਗਣ ਲਈ ਆਹ ਵੀ ਆਪਸ਼ਨ ਦਿੱਤੀ ਹੈ। ਬਾਈ ਜੀ, ਕਿਵੇਂ ਆ, ਕਿੰਨੀ ਲਾਈਟ ਖਾਂਦਾ, ਕਿੰਨਾ ਪਾਣੀ ਗਰਮ ਕਰਦਾ ਇੱਕ ਵਾਰ ਚ?
ਘੱਟ ਵਾਟੇਜ ਹੁੰਦੀ ਹੈ, ਸਿਰਫ 500 ਵਾਟ ਦਾ ਹੁੰਦਾ ਇਹ।
ਅੱਛਾ ਜੀ।
ਤੁਸੀਂ ਡੇਲੀ ਯੂਜ਼ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆਏਗੀ।
ਕਿੰਨੇ ਚਿਰ ਚ ਕਰਦਾ ਗਰਮ ਪਾਣੀ? 2 ਲੀਟਰ ਹੋਣਾ ਇਹਦੇ ਚ?
ਇੰਸਟੈਂਟ ਹੁੰਦਾ ਜੀ ਇਹ, ਨਾਲ ਦੀ ਨਾਲ ਗਰਮ ਪਾਣੀ ਆਏਗਾ, ਬਿਲਕੁਲ ਜੀ।
ਅੱਛਾ, ਨਾਲੇ? ਨਾਲ ਦੀ ਨਾਲ ਗਰਮ ਕਰੀ ਜਾਊਗਾ ਤੇ ਦੇਈ ਜਾਊਗਾ, ਤੇ ਮੇਡ ਇਨ ਇੰਡੀਆ ਜੀ ਇਹ।
ਹਾਂਜੀ ਹਾਂਜੀ।
ਸਮਝ ਗਏ ਤੁਸੀਂ ਮੇਰੀ ਗੱਲ? ਮੇਡ ਇਨ ਇੰਡੀਆ ਤੇ ਵਧੀਆ ਚੀਜ਼ ਹੈ ਇਹ।
ਬਿਲਕੁਲ ਜੀ।
ਤੇ ਬਾਕੀ ਬਲਕ ਚ ਲੈਣੇ ਹੋਣ ਬਾਈ ਜੀ ਕਿਸੇ ਨੇ ਜ਼ਿਆਦਾ, ਉਹ ਵੀ ਮਿਲ ਜਾਣਗੇ?
ਬਿਲਕੁਲ ਜੀ ਬਿਲਕੁਲ, ਸਾਡਾ ਹੋਲਸੇਲ ਦਾ ਹੀ ਕੰਮ ਹੈ ਜੀ ਮੇਨ।
ਲਓ ਜੀ, ਹੁਣ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਤੀ, ਤੁਸੀਂ ਜ਼ਰੂਰ ਆਓ ਇਹਨਾਂ ਕੋਲ। ਸੋ ਦੱਸਿਓ, ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।